ਪਾਣੀ ਪਿਤਾ ਹੈ ਜਗਤ ਦਾ, ਕਰਤਾ ਹੈ ਇਹ ਤੇਰੇ ਅਕਸ ਦਾ। ਪਾਣੀ ਪਿਤਾ ਹੈ ਜਗਤ ਦਾ, ਕਰਤਾ ਹੈ ਇਹ ਤੇਰੇ ਅਕਸ ਦਾ। ਤਰ੍ਹ ਵੀ ਇਸ ਦੀ, ਚੂਲੀ ਵੀ ਇਸ ਦੀ, ਹਰ ਵੇਲੇ ਤੈਨੂੰ ਇਹ ਸੁਚਮਤਾ ਬਖਸ਼ਦਾ। ਕਦੇ ਬਿਸ਼ਟਾ ਮੂਤ ਧੋਵੇ, ਕਿਤੇ ਵਹਿੰਦੇ ਗੰਦੇ ਨਾਲੇ, ਹਰ ਥਾਂ ਇਹ ਬੇਪਰਵਾਹ ਹੈ ਵਰਤਦਾ। ਪਾਣੀ ਪਿਤਾ ਜਗਤ ਦਾ, ਕਰਤਾ ਹੈ ਇਹ ਤੇਰੇ ਅਕਸ ਦਾ। ਪਾਣੀ ਪਿਤਾ ਹੈ ਜਗਤ ਦਾ, ਕਰਤਾ ਹੈ ਇਹ ਤੇਰੇ ਅਕਸ ਦਾ। ਕਦੇ ਨਹਾਉਣ ਲਈ, ਕਦੇ ਕੱਪੜੇ ਧੋਣ ਲਈ, ਕਦੇ ਤੂੰ ਵਰਤੇ ਇਸ ਨੂੰ ਫਸਲ ਪਕਾਉਣ ਲਈ। ਹਰ ਪਾਸੇ ਲਾਲਚ ਦਾ ਬੋਰ ਤੂੰ ਡੂੰਘਾ ਕੀਤਾ, ਐਵੇਂ ਧਰਤੀ ਦੀ ਹਿੱਕ ਨੂੰ ਛਲਣੀ ਕੀਤਾ। ਕੋਈ ਕਾਰਖਾਨਿਆਂ, ਫੈਕਟਰੀਆਂ ਇਸ ਨੂੰ ਵਰਤਦਾ, ਹਰ ਕੋਈ ਇਸ ਨੂੰ ਆਪਣੇ ਸਵਾਰਥ ਦੀ ਮਧਾਣੀ ਰਿੜਕਦਾ। ਪਾਣੀ ਪਿਤਾ ਹੈ ਜਗਤ ਦਾ, ਕਰਤਾ ਹੈ ਇਹ ਤੇਰੇ ਅਕਸ ਦਾ। ਪਾਣੀ ਪਿਤਾ ਹੈ ਜਗਤ ਦਾ, ਕਰਤਾ ਹੈ ਇਹ ਤੇਰੇ ਅਕਸ ਦਾ। ਕਰਤਾ ਹੈ ਇਹ ਤੇਰੇ ਅਕਸ ਦਾ।